ਬਿੰਦਰੂ ਜਿਹੜਾ ਕਿ ਮੋਗੇ ਦਾ ਕਬੱਡੀ ਖਿਡਾਰੀ ਸੀ ਉਹਦੇ ਘਰੇ ਵੜ ਕੇ ਮੋਗੇ ਰੀਏ ਚ ਦੋ ਸ਼ੂਟਰਾਂ ਨੇ ਫਾਇਰਿੰਗ ਕੀਤੀ ਸੀ ਉਸ ਮੁਕਦਮੇ 'ਚ ਅਸੀਂ ਇੱਕ ਸ਼ੂਟਰ ਅਰੈਸਟ ਕੀਤਾ ਸੀ ਤੇ ਇੱਕ ਜਿਹੜਾ ਉਹਨੂੰ ਸਪੋਰਟ ਦੇਣ ਵਾਲਾ ਦੂਜਾ ਅਨਸਰ ਸੀਗਾ ਉਹਨੂੰ ਅਰੈਸਟ ਕੀਤਾ ਸੀ ਤੇ ਦੂਜਾ ਸ਼ੂਟਰ ਸੀਗਾ ਉਸ ਵਾਰਦਾਤ 'ਚ ਜਿਹੜਾ ਕਿ ਅਨ ਆਈਡੈਂਟੀਫਾਈਡ ਅਣ ਪਛਾਤਾ ਚੱਲੇ ਆ ਰਿਹਾ ਸੀ ਉਹਨੂੰ ਅਰੈਸਟ ਕਰਕੇ ਉਹਦੇ ਤੋਂ ਦੋ ਵੈਪਨਸ ਹੋਰ ਰਿਕਵਰ ਕੀਤੇ ਤੇ ਡੇਰਾੜਾ ਪੁਲਿਸ ਨੇ ਪਹਿਲਾਂ ਵੀ 100 ਦੇ ਲਾਗੇ ਅਸਲਾ ਪੂਰੇ ਸਾਲ ਚ ਬਰਾਮਦ ਕੀਤਾ ਇਹ ਬੱਤੀਬੋਰ ਦੇ ਹਰ ਪਿਸਟਲ ਦਾ ਬੈਕਵਰਡ ਲਿੰਕੇਜ ਜੇ ਆਪਾਂ ਵੇਖੀਏ ਤੇ ਮੱਧ ਪ੍ਰਦੇਸ਼ ਨਾਲ ਕਿਤੇ ਨਾ ਕਿਤੇ ਜੁੜਦਾ ਹੈ 79 ਇੰਚ 217 ਨੰਬਰ ਮਕਦਮਾ ਦਰਜ ਹੋਇਆ ਸੀ ਜਿਹਦੇ ਚ ਬਿੰਦਰੂ ਜਿਹੜਾ ਕਿ ਮੋਗੇ ਦਾ ਕਬੱਡੀ ਖਿਡਾਰੀ ਸੀ ਉਦੇ ਘਰੇ ਵੜ ਕੇ ਮੁਗੇਰੀਏ ਚ ਦੋ ਸ਼ੂਟਰਾਂ ਨੇ ਫਾਇਰਿੰਗ ਕੀਤੀ ਸੀ ਉਹਦੀ ਲੱਤਾਂ ਚ ਗੋਲੀਆਂ ਵੱਜੀਆਂ ਸੀ ਇੰਟਰਨੈਸ਼ਨਲ ਕਬੱਡੀ ਖਿਡਾਰੀ ਸੀ ਉਸ ਮੁਕਦਮੇ ਚ ਅਸੀਂ ਇੱਕ ਸ਼ੂਟਰ ਅਰੈਸਟ ਕੀਤਾ ਸੀ ਤੇ ਇੱਕ ਜਿਹੜਾ ਉਹਨੂੰ ਸਪੋਰਟ ਦੇਣ ਵਾਲਾ ਦੂਜਾ ਅਨਸਰ ਸੀਗਾ ਉਹਨੂੰ ਅਰੈਸਟ ਕੀਤਾ ਸੀ ਜਿਹੜਾ ਦੂਜਾ ਸ਼ੂਟਰ ਸੀ ਉਹ ਉਸ ਵਾਰਦਾਤ ਚ ਅਣਪਛਾਤਾ ਸੀਗਾ ਜੱਗਾ ਤੂ ਰਿਕੋਟ ਜਿਹੜਾ ਲੋਰੈਂਸ ਬਿਸ਼ਨੋਈ ਦਾ ਕਰੀਬੀ ਸਾਥੀ ਹੈ ਤੇ ਬਾਹਰ ਦੇ ਮੁਲਕ ਚ ਬੈਠਾ ਉਹਦੇ ਇਸ਼ਾਰਿਆਂ ਤੇ ਉਹ ਵਾਰਦਾਤ ਹੋਈ ਸੀ ਪਟਿਆਲਾ ਪੁਲਿਸ ਨੇ ਬੜੀ ਮਿਹਨਤ ਨਾਲ ਐਸਪੀ ਸਿਟੀ ਸਰਫਰਾਜ਼ ਆलम ਡੀਐਸਪੀ ਡੀ ਸੁਖਮਰਤ ਰੰਧਾਵਾ ਇਨਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਸ਼ਮਿੰਦਰ ਸਿੰਘ ਅਤੇ ਐਸਐਚਓ ਸਿਵਲ ਲਾਈਨ ਹਰਜਿੰਦਰ ਸਿੰਘ ਢਿੱਲੋਂ ਇਹਨਾਂ ਨੇ ਵਕ ਵਕ ਟੀਮਾਂ ਬਣਾ ਕੇ ਜਦੋਂ ਪਹਿਲਾ ਸ਼ੂਟਰ ਅਸੀਂ ਅਰੈਸਟ ਕਰ ਲਿਆ ਸੀ ਉਦੇ ਬਾਅਦ ਦੂਜੇ ਸ਼ੂਟਰ ਦੀ ਪਹਲ ਕਰਨ ਲਈ ਬੜੀ ਢੰਗਾਈ ਨਾਲ ਤਫ਼ਤੀਸ਼ ਵੀ ਕੀਤੀ ਗਈ ਤੇ ਅਡਰ ਟੀਮਾਂ ਨੇ ਕੰਮ ਕੀਤਾ ਅਸੀਂ ਅੱਜ ਜਿਹੜਾ ਦੂਜਾ ਸ਼ੂਟਰ ਸੀਗਾ ਉਸ ਵਾਰਦਾਤ 'ਚ ਜਿਹੜਾ ਕਿ ਅਨ ਆਈਡੈਂਟੀਫਾਈਡ ਅਣ ਪਛਾਤਾ ਚੱਲੇ ਆ ਰਿਹਾ ਸੀ ਉਹਨੂੰ ਅਰੈਸਟ ਕਰਕੇ ਉਹਦੇ ਤੋਂ ਦੋ ਵੈਪਨਸ ਹੋਰ ਰਿਕਵਰ ਕੀਤੇ ਦੋਨੇ ਮੁਕਦਮਿਆਂ 'ਚ ਟੋਟਲ ਸਾਡੇ 5 ਵੈਪਨ ਜਿਹੜੇ ਆ ਉਹ ਰਿਕਵਰ ਹੋਏ ਆ ਤੇ ਤਿੰਨ ਲੋੜੀਦੇ ਜਿਹੜੇ ਸ਼ੂਟਰ ਤੇ ਸਪੋਰਟਰ ਸੀਗੇ ਉਹ ਅਰੈਸਟ ਹੋ ਗਏ ਇਸ ਦੂਜੇ ਸ਼ੂਟਰ ਦਾ ਯਸ਼ਮਨ ਸਿੰਘ ਨਾ ਆ ਉਰਫ ਅਮਣਾ ਇਹ ਬਠਿੰਡੇ ਦਾ ਰਹਿਣ ਵਾਲਾ ਹੈ ਇਹਦੇ ਤੋਂ ਦੋ ਵਧੀਆ ਕੁਆਲਟੀ ਦੇ ਬੱਤੀ ਬੋਰ ਦੇ ਪਿਸਤਲ ਤੇ 10 ਰੌਂਡ ਅਸੀਂ ਰਿਕਵਰ ਕੀਤੇ ਇਹਨੇ ਕਬੂਲਿਆ ਵੀ ਆ ਕਿ ਜਿਹੜਾ ਉਹ ਕਬੱਡੀ ਖਿਡਾਰੀ ਸੀ ਬਿੰਦਰੂ ਉਹਦੇ ਘਰੇ ਇਹ ਜਿਹੜਾ ਦੂਜਾ ਸ਼ੂਟਰ ਸੀ ਉਹਦੇ ਨਾਲ ਗਿਆ ਸੀ ਤੇ ਕਬੂਤਰ ਦਾ ਪਿੰਜਰਾ ਹੱਥ 'ਚ ਫੜ ਕੇ ਜਿਵੇਂ ਪਿੰਡਾਂ 'ਚ ਆਮ ਹੁੰਦਾ ਕਿ ਸਾਡਾ ਕਬੂਤਰ ਤੁਹਾਡੇ ਬਨੇਰੇ ਤੇ ਆ ਕੇ ਬੈਠਾ ਤੇ ਉਹ ਕਬੂਤਰ ਦਾ ਪਿੰਜਰਾ ਹੱਥ 'ਚ ਫੜ ਕੇ ਅੰਦਰ ਗਏ ਆ ਤੇ ਪਹਿਲਾਂ ਉਸ ਕਬੱਡੀ ਖਿਡਾਰੀ ਦੀ ਮਦਰ ਜਿਹੜੀ ਆ ਉਹਨੂੰ ਕੌਨਫੀਡੈਂਸ 'ਚ ਲਿਆ ਕਿ ਅਸੀਂ ਆਪਣਾ ਕਬੂਤਰ ਲਾਭਦੇ ਨੂੰ ਆਏ ਆ ਇੱਥੇ ਤੇ ਤੁਸੀਂ ਆਪਣੇ ਬੇਡੇ ਨੂੰ ਬੁਲਾ ਲਓ ਤੇ ਜਿਵੇਂ ਹੀ ਉਹ ਕਬੱਡੀ ਖਿਡਾਰੀ ਥੱਲੇ ਉਤਰਿਆ ਤੇ ਉਹਦੇ ਤੇ ਤਾਬੜ ਤੋੜੇ ਦੰਨੇ ਗੋਲੀਆਂ ਚਲਾਈਆਂ ਸੀ ਇਸ ਦੂਜੇ ਸ਼ੂਟਰ ਦੀ ਅਰੈਸਟ ਦੇ ਨਾਲ ਹੀ ਅਸੀਂ ਇਹ ਜੱਗਾ ਤੂਰ ਕੋਡ ਦਾ ਜਿਹੜਾ ਮੋਡਿਊਲ ਸੀਗਾ ਬਿੰਦਰੂ ਸ਼ੂਟਿੰਗ ਕਰਨ ਵਾਲਾ ਇਸ ਪੂਰੇ ਮੋਡਿਊਲ ਨੂੰ ਅਸੀਂ ਬਸਟ ਕੀਤਾ ਤੇ ਦੋਨੇ ਸ਼ੂਟਰ ਤੀਜਾ ਜਿਹੜਾ ਲੋਜਿਸਟਿਕਲ ਸਪੋਰਟ ਦੇਣ ਵਾਲਾ ਮੁੰਡਾ ਤੇ ਟੋਟਲ ਪੰਜ ਪਿਸਤੌਲ ਜਿਨ੍ਹਾਂ ਤੋਂ ਦੋ ਪਿਸਤੌਲ ਅੱਜ ਨੇ ਤੇ ਤਿੰਨ ਪਿਸਤੌਲ ਪਹਿਲਾਂ ਸੀ ਸਰ ਇਹਨਾਂ ਦਾ ਕੋਈ ਫੀਟੀਕਲ ਰਿਲੇਸ਼ਨ ਸਾਹਮਣੇ ਆ ਦੇਖੋ ਜੀ politicial ਰਿਲੇਸ਼ਨ ਕਿਸੇ ਪ੍ਰਕਾਰ ਦਾ ਕੋਈ ਸਾਹਮਣੇ ਨਹੀਂ ਜਿਹੜਾ ਬਾਹਰ ਬੈਠਾ ਗੈਂਗਸਟਰ ਜਗਾ ਤੂ ਰ ਕੋਟਾ ਮੋਗੇਰੀਏ ਦੇ ਰਹਿਣ ਵਾਲਾ ਉਹ ਲਾਰੈਂਸ ਬਿਸ਼ਨੋਈ ਦਾ ਕਰੀਬੀ ਸਾਥੀ ਆ ਉਹਦੀ ਇੰਟਰਨੈਸ਼ਨਲ ਕਬੱਡੀ ਖਿਡਾਰੀ ਜਿਹੜਾ ਬਿੰਦਰੂ ਆ ਉਹਦੇ ਨਾਲ ਉਹਦੀ ਨਿੱਜੀ ਰੰਜਿਸ਼ ਸੀਗੀ ਜਿਹਦੇ ਕਰਕੇ ਉਹਦੇ ਇਸ਼ਾਰਿਆਂ ਤੇ ਇਹਨਾਂ ਮੁੰਡਿਆਂ ਨੇ ਇਸ ਵਾਰ ਦਾਤ ਨੂੰ ਅੰਜਾਮ ਦਿੱਤਾ ਸੀ ਇਸ ਪੂਰੇ ਮੋਡਿਊਲ 'ਚ ਤਿੰਨ ਲੋਕ ਸੀਗੇ ਜੀ ਤਿੰਨੇ ਅਰੈਸਟ ਹੋ ਗਏ ਆ ਤੇ ਪੰਜ ਵੈਪਨ ਜਿਹੜੇ ਆ ਉਹ ਰਿਕਵਰ ਹੋ ਗਏ। ਇੱਕ ਖਾਸ ਗੱਲ ਦੇਖੀ ਜਾ ਸਕਦੀ ਹੈ ਕਿ ਇਹਨਾਂ ਕੋਲ ਬੱਤੀ ਬੋਰ ਜਿਹੜਾ ਬਹੁਤ ਜ਼ਿਆਦਾ ਬਰਾਮਦ ਹੈ। ਇਸ ਦਾ ਵੱਡਾ ਕਾਰਨ ਕਿ ਲੱਗਦਾ ਕਿ ਬੱਤੀ ਬੋਰ ਹੀ ਡਿਪਲੋਮਾ ਦੇਖੋ ਇਹ ਬੜੇ ਵਧੀਆ ਕੁਆਲਿਟੀ ਦੇ ਬੱਤੀ ਬੋਰ ਦੇ ਪਿਸਟਲਸ ਨੇ ਆ। ਪਟਿਆਲਾ ਪੁਲਿਸ ਨੇ ਪਹਿਲਾਂ ਵੀ 100 ਦੇ ਲਾਗੇ ਅਸਲਾ ਪੂਰੇ ਸਾਲ ਚ ਬਰਾਮਦ ਕੀਤਾ ਇਹ 32 ਬੋਰ ਦੇ ਹਰ ਪਿਸਟਲ ਦਾ ਬੈਕਵਰਡ ਲਿੰਕੇਜ ਜੇ ਆਪਾਂ ਵੇਖੀਏ ਤੇ ਮੱਧ ਪ੍ਰਦੇਸ਼ ਨਾਲ ਕਿਤੇ ਨਾ ਕਿਤੇ ਜੁੜਦਾ ਹੈ ਕਿਉਂਕਿ ਮੱਧ ਪ੍ਰਦੇਸ਼ ਚ ਇੱਕ ਪਰਟੀਕੂਲਰ ਕਮਿਊਨਿਟੀ ਜਿਹੜੀ ਆ ਉਹ ਕੁਝ ਪਰਟੀਕੂਲਰ ਏਰੀਆਸ ਚ ਇਹੋ ਜੇ ਵਧੀਆ ਕੁਆਲਿਟੀ ਦੇ ਵੈਪਨ ਬਣਾਣੇ ਦੀ ਉਹਨਾਂ ਨੇ ਛੋਟੀ ਛੋਟੀ ਵਰਕਸ਼ਾਪਾਂ ਬਣਾਈਆਂ ਹੋਈਆਂ ਨੇ ਤੇ ਪੰਜਾਬ ਚ ਕਾਫੀ ਜਿਹੜਾ ਮੱਧ ਪ੍ਰਦੇਸ਼ ਤੋਂ ਇਹ ਵੈਪਨ ਜੜਾ ਆ ਰਿਹਾ ਤੇ ਪਟਿਆਲਾ ਪੁਲਿਸ ਨੇ ਬੀਤੇ ਸਾਲ ਵੀ ਕਾਫੀ ਵਪਨ ਰਿਕਵਰ ਕੀਤੇ ਤੇ ਅੱਗੇ ਵੀ ਅਸੀਂ ਸਰਗਰਮੀ ਨਾਲ ਕੰਮ ਕਰਦੇ ਹਾਂ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਇਹਨਾਂ ਦੇ ਹੋਰ ਵੀ ਜਿਹੜੇ ਸਾਥੀ ਉਹ ਵੀ ਇਸ ਮੁਕਦਮੇ 'ਚ ਅਸੀਂ ਵੈਰੀਫਾਈ ਕਰਾਂਗੇ ਇਨਵੈਸਟੀਗੇਟ ਕਰਾਂਗੇ ਚੈਰੈਸਟ ਕਰਾਂਗੇ ਸਰ ਪਹਿਲਾਂ ਕੋਈ ਕੇਸ ਚੱਲਦੇ ਨੇ ਇਹਨਾਂ ਦੇ ਨਹੀਂ ਇਹਨਾਂ ਤਾਂ ਕੋਈ ਕ੍ਰਿਮਨਲ ਪਿਛੋਕੜ ਨਹੀਂ ਹੈਗਾ ਪਟਿਆਲਾ ਪੁਲਿਸ ਨੇ ਜਿਵੇਂ ਪਿਛਲੇ ਬੀਤੇ ਨਾਲ ਕੇ ਗੈਂਗਸਟਰ ਵੱਡੀ ਸੰਖਿਆ ਦੇ ਫੜੇ ਨੇ ਕਾਸਰਤੀ ਆਈ ਹੈ ਜੀ ਤਾ ਤੁਹ ਵੀ ਜਨਵੇ ਨੂੰ ਕੋਈ ਸਨਮਾਨ ਕੋਈ ਪਟਾਣ ਮਿਲ ਰਿਹਾ ਦੇਖੋ ਜੀ ਅਸੀਂ ਜਿਹੜੇ ਵੀ ਮੁਲਾਜ਼ਮ ਚੰਗੀ ਕਾਰਗੁਜ਼ਾਰੀ ਕਰਦੇ ਉਹਨਾਂ ਦੇ ਅਵਾਰਡਸ ਰეკਮੈਂਡ ਕਰਦੇ ਆ ਤੇ ਸਾਡੀ ਕੋਸ਼ਿਸ਼ ਇਹੀ ਹੁੰਦੀ ਆ ਕਿ ਕਿਸੇ ਅਫਸਰ ਦੀ ਨਿੱਜੀ ਸਿਫਾਰਿਸ਼ ਨਾ ਹੋਵੇ ਜਿਹੜੇ ਮੁਲਾਜ਼ਮ ਨੂੰ ਕੋਈ ਸਨਮਾਨਿਤ ਕੀਤਾ ਜਾਣਾ ਉਹਦਾ ਕੰਮ ਹੀ ਉਹਦਾ ਸਿਫਾਰਿਸ਼ ਹੋਵੇ ਤੇ ਜਿਹੜੇ ਡਿਜ਼ਰਵਿੰਗ ਮੁਲਾਜ਼ਮ ਨੇ ਉਹਨਾਂ ਨੂੰ ਸਮੇਂ-ਸਮੇਂ ਤੇ ਮਾਨਯੋਗ ਡੀਜੀਪੀ ਪੰਜਾਬ ਡੀਜੀਪੀ ਕਮੈਂਡੇਸ਼ਨ ਡਿਸਕਾ ਪਲਾਸ